ਕੁਝ ਸ਼ੌਕ ਸੀ ਯਾਰ ਫਕੀਰੀ ਦਾ, ਕੁਝ ਇਸ਼ਕ ਨੇ ਦਰ ਦਰ ਰੋਲ ਦਿੱਤਾ। ਕੁਝ ਸੱਜਣਾ ਕਸਰ ਨਾ ਛੱਡੀ ਏ, ਕੁਝ ਜ਼ਹਿਰ ਰਕੀਬਾਂ ਘੋਲ ਦਿੱਤਾ, ਕੁਝ ਜ਼ਹਿਰ ਰਕੀਬਾਂ ਘੋਲ ਦਿੱਤਾ। ਇੱਥੇ ਕਈਆਂ ਨੂੰ ਮਾਨ ਵਫਾਵਾਂ ਦਾ ਤੇ ਕਈਆਂ ਨੂੰ ਨਾਜ਼ ਅਦਾਵਾਂ ਦਾ। ਅਸੀਂ ਪੀਲੇ ਪੱਤੇ ਦਰਖਤਾਂ ਤੇ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ। ਲੁਕ ਲੁਕ ਜੀਣਾ ਤੇ ਮਰਨਾ ਕੀ, ਇੰਜ ਹੋਣਾ ਕੀ ਤੇ ਕਰਨਾ ਕੀ। ਜਦੋਂ ਇਸ਼ਕ ਸਮੁੰਦਰੇ ਕੁੱਦ ਜਾਣਾ, ਫਿਰ ਡੁੱਬਣਾ ਕੀ ਤੇ ਤਰਨਾ ਕੀ। ਤੇ ਉਸ ਨੂੰ ਕਦੇ ਨਾ ਮਾਹੀ ਮਿਲਿਆ, ਜਿਹੜਾ ਦੋ ਘਰਾਂ ਦਾ ਸਾਂਝਾ। ਇੱਕ ਪਾਸੇ ਰੱਖ ਨੀ ਹੀਰੇ, ਖੇੜੇ ਰੱਖ ਜਾਂ ਰਾਂਝਾ। ਤੇ ਦਿਲ ਦੇ ਗੁੰਝਲ ਖੋਲ ਵੇ ਮਾਹੀ, ਤੂੰ ਵੀ ਤਾਂ ਕੁਝ ਬੋਲ ਵੇ ਮਾਹੀ। ਗਲੀਆਂ ਦੇ ਵਿੱਚ ਰੁਲਦੇ ਪਏ ਆਂ, ਹੁੰਦੇ ਸਾਂ ਅਨਮੋਲ ਵੇ ਮਾਹੀ, ਹੁੰਦੇ ਸਾਂ ਅਨਮੋਲ ਵੇ ਮਾਹੀ। ਕੋਈ ਰੰਗ ਕਾਲਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ। ਉਹ ਬੁੱਲ੍ਹਿਆ ਰੰਗ ਮੁਰਸ਼ਿਦ ਵਾਲਾ ਕਿਸੇ ਕਿਸੇ ਨੂੰ ਚੜ੍ਹਦਾ। ਤੇ ਜੀਵਨ ਜੀਵਨ ਹਰ ਕੋਈ ਆਖੇ, ਮੌਤ ਖੜੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ ਖਾਕ ਅੰਦਰ ਜਾ ਸੁੱਤੇ। ਤੇ ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ। ਦਿਨ ਤੇਰੇ ਵੀ ਫਿਰ ਜਾਵਣਗੇ, ਐਵੇਂ ਨਾ ਘਬਰਾਇਆ ਕਰ, ਐਵੇਂ ਨਾ ਘਬਰਾਇਆ ਕਰ। ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਾ ਨੁਕਸਾਨ, ਡਰ ਉਹਨਾਂ ਦੇ ਕੋਲੋਂ ਬੁੱਲ੍ਹਿਆ, ਜਿਹੜੇ ਚੁੱਕ ਚੁੱਕ ਕਰਨ ਸਲਾਮ, ਜਿਹੜੇ ਚੁੱਕ ਚੁੱਕ ਕਰਨ ਸਲਾਮ। ਪੱਥਰ ਕਦੇ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਿਤਾਬ ਨਹੀਂ ਹੁੰਦੇ। ਜੇਕਰ ਲਈਏ ਯਾਰੀ ਬੁੱਲ੍ਹਿਆ, ਜੇਕਰ ਲਾਈਏ ਯਾਰੀ ਬੁੱਲ੍ਹਿਆ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ।
ਬੁਰੇ ਬੰਦੇ ਮੈਂ ਲੱਭਣ ਤੁਰਿਆ, ਬੁਰਾ ਨਾ ਲੱਭਿਆ ਕੋਈ। ਆਪਣੇ ਅੰਦਰ ਝਾਕ ਕੇ ਦੇਖਿਆ, ਮੈਥੋਂ ਬੁਰਾ ਨਾ ਕੋਈ, ਮੈਥੋਂ ਬੁਰਾ ਨਾ ਕੋਈ। ਪਹਾੜਾਂ ਤੇ ਚੜ੍ਹਦੇ ਸੈਲਾਬ ਵੇਖੇ, ਵਿੱਚ ਕੰਡਿਆਂ ਦੇ ਰੁਲਦੇ ਗੁਲਾਬ ਵੇਖੇ। ਦੌਲਤ ਤੇ ਐਨਾ ਮਾਣ ਨਾ ਕਰ ਬੰਦਿਆ, ਸੜਕਾਂ ਤੇ ਰੁਲਦੇ ਨਵਾਬ ਵੇਖੇ, ਸੜਕਾਂ ਤੇ ਰੁਲਦੇ ਨਵਾਬ ਵੇਖੇ। ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਤਾਂ ਮਿਲਦਾ ਡੱਡੂਆਂ ਮੱਛੀਆਂ। ਜੇ ਰੱਬ ਮਿਲਦਾ ਮੰਦਰ ਮਸੀਤੀ, ਤਾਂ ਰੱਬ ਮਿਲਦਾ ਚੰਮ ਚੜਕੀਆਂ। ਜੇ ਰੱਬ ਮਿਲਦਾ ਜੰਗਲ ਬੇਲੇ, ਤਾਂ ਰੱਬ ਮਿਲਦਾ ਗਾਈਆਂ ਵੱਛੀਆਂ। ਉਹ Bulleh Shah, ਰੱਬ ਉਹਨਾਂ ਨੂੰ ਮਿਲਦਾ, ਨੀਤਾਂ ਜਿਨ੍ਹਾਂ ਦੀਆਂ ਸੱਚੀਆਂ ਹੈ, ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਤੇ ਇਸ਼ਕ ਜਿਨ੍ਹਾਂ ਤੇ ਹੱਡੀ ਰਚਿਆ, ਉਹ ਕਿੱਥੇ ਭੁੱਲਦੇ ਬੁੱਲ੍ਹਿਆ। ਜਿਨ੍ਹਾਂ ਰੱਬ ਮੰਨਿਆ ਇਸ਼ਕ ਨੂੰ, ਉਹ ਨਹੀਂ ਜਾਂਦਾ ਭੁੱਲਿਆ, ਉਹ ਨਹੀਂ ਜਾਂਦਾ ਭੁੱਲਿਆ। ਕਦੇ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਕੋਈ ਕਦਰ ਨਾ ਜਾਣੇ ਪਿਆਰ ਦੀ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ। Bulleh Shah ਸਭ ਝੂਠ ਨੂੰ ਵੇਖਣ, ਸੱਚ ਹੈ ਇੱਕ ਖੁਦਾਈ। ਰੱਬ ਨਾ ਪਾਇਆ ਵਿੱਚ ਦੁਨੀਆ ਤੇ, ਸਾਰੀ ਉਮਰ ਕਮਾਈ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਤੋੜਾਂ ਤੇਰੇ ਮੰਦਰ ਨੂੰ। ਆਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਇੱਕ ਦੂਜੇ ਦੇ ਅੰਦਰ ਨੂੰ। ਰੌਣਕ ਮੇਲੇ ਮੁੱਕ ਜਾਂਦੇ ਨੇ, ਸਾਹ ਜਿਸ ਵੇਲੇ ਮੁੱਕ ਜਾਂਦੇ ਨੇ। ਜਿਹੜੇ ਕਹਿੰਦੇ ਜਾਨ ਤੋਂ ਪਿਆਰਾ, ਲੋੜ ਪਵੇ ਤਾਂ ਲੁਕ ਜਾਂਦੇ ਨੇ, ਲੋੜ ਪਵੇ ਤਾਂ ਲੁਕ ਜਾਂਦੇ ਨੇ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਪਰ ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਹਾਏ ਸਾਰੀ ਉਮਰ ਗੁਜ਼ਾਰਾ ਕੌਣ ਕਰੇ।
ਅਸਾਂ ਲਾਈ ਈਮਾਨ ਦੀ ਬਾਜ਼ੀ ਏ, ਸੱਜਣ ਫਿਰ ਵੀ ਨਾ ਹੋਇਆ ਰਾਜ਼ੀ ਏ। ਫਤਵੇ ਲਾਏ ਕੁਫਰ ਦੇ ਕਾਜ਼ੀ ਏ, ਆਖਣ ਹਕੀਕੀ ਨਹੀਂ ਇਸ਼ਕ ਮਿਜ਼ਾਜੀ ਏ। ਆਖਣ ਹਕੀਕੀ ਨਹੀਂ ਇਸ਼ਕ ਮਿਜ਼ਾਜੀ ਏ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।